ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਉਹ ਸਮਾਗਮ ਚੱਲ ਰਿਹਾ ਹੈ, ਇਹ ਇਸ ਵਾਰੀ ਤੀਸਰਾ ਸਮਾਗਮ ਹੈ। ਇਹ ਸਮਾਗਮ ਹੈ ਨਾਨਕਸ਼ਾਹੀ ਕੈਲੰਡਰ ਅਨੁਸਾਰ ਆਪਣੇ ਸਮਾਗਮ ਕਰਾਉਣੇ, ਚਲਾਉਣੇ, ਸੰਗਤ ਨੂੰ ਅਵੇਅਰ ਕਰਨਾ, ਸੰਗਤ ਨੂੰ ਸੰਦੇਸ਼ ਦੇਣਾ ਕਿ ਸਾਧ ਸੰਗਤ ਜੀਓ, ਜੋ ਗੁਰੂ ਨਾਨਕ ਸਾਹਿਬ ਦੇ ਧੀਆਂ ਪੁੱਤਾਂ ਦਾ ਜੋ ਨਵਾਂ ਸਾਲ ਆ, ਉਹ ਇੱਕ ਚੇਤਰ ਹੈ। ਜਿਵੇਂ ਸੰਮਤ 556 ਨੂੰ ਕੱਲ੍ਹ ਨੂੰ ਹਾਂ ਫਤਿਹ ਬੁਲਾ ਲੈਣੀ ਆ, ਗੁਨਾਹਾਂ ਲਈ ਮਾਫੀ ਮੰਗ ਲੈਣੀ ਆ, ਤੇ ਸੰਮਤ 557 ਦੀ ਆਮਦ ਤੇ ਗੁਰੂ ਅੱਗੇ ਅਰਦਾਸਾਂ ਕਰਨੀਆਂ, ਸੱਚਿਆ ਪਾਤਸ਼ਾਹ, ਇਹ ਨਵਾਂ ਸਾਲ ਤੇਰੇ ਗੁਣ ਗਾਉਂਦਿਆਂ, ਤੇਰੇ ਚਰਨ ਪਰਸਦਿਆਂ, ਪਰਉਪਕਾਰੀ ਕਾਰਜ ਕਰਦਿਆਂ ਬਤੀਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤਰਨਜੀਤ ਸਿੰਘ ਨਿਮਾਣਾ, ਮੁੱਖ ਸੇਵਾਦਾਰ, ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ। ਸੋ ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਵਸਦੀਆਂ ਸੰਗਤਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਕਿ ਖਾਲਸੇ ਦਾ 557ਵਾਂ ਨਵਾਂ ਸਾਲ ਜੋ ਕੱਲ੍ਹ ਨੂੰ ਸ਼ੁਰੂ ਹੋਣ ਜਾ ਰਿਹਾ ਹੈ, ਸੋ ਇਸ ਮੌਕੇ ਤੇ ਬਹੁਤ ਵੱਡਾ ਉਪਰਾਲਾ ਕੀਤਾ ਨਾਨਕ ਸ਼ਾਹੀ ਸਿੱਖ ਸੇਵਾ ਸੁਸਾਇਟੀ ਦੇ ਮੁੱਖ ਸੇਵਾਦਾਰ ਭਾਈ ਬਲਦੇਵ ਸਿੰਘ ਮਾਨ ਤੇ ਉਹਨਾਂ ਦੇ ਸਰਪ੍ਰਸਤ ਬਾਬਾ ਨਿਰਵੈਰ ਸਿੰਘ ਤੇ ਸਮੁੱਚੀ ਟੀਮ ਨੇ ਇਹ ਪਹਿਲ ਕਦਮੀ ਕਰਦੇ ਹੋਏ ਪਿਛਲੇ ਸਾਲ ਤੋਂ ਇਹ ਵੱਡੇ ਪੱਧਰ ਤੇ ਜੋ ਮਨਾਉਣਾ ਸ਼ੁਰੂ ਕੀਤਾ, ਇਹ ਬਹੁਤ ਜ਼ਰੂਰੀ ਸੀ। ਸੋ ਸਮੁੱਚੀ ਕੌਮ ਨੂੰ ਜਿਸ ਤਰ੍ਹਾਂ ਅਸੀਂ ਨਵਾਂ ਸਾਲ 1 ਜਨਵਰੀ ਮਨਾਉਂਦੇ ਹਾਂ, 2025 ਚੱਲ ਰਿਹਾ, ਸੋ ਸਿੱਖ ਕੌਮ ਦਾ 557ਵਾਂ ਸਾਲ ਜੋ ਚੇਤ ਦੇ ਮਹੀਨੇ ਸ਼ੁਰੂ ਹੁੰਦਾ, ਕੱਲ੍ਹ ਸ਼ੁਰੂ ਹੋਣ ਜਾ ਰਿਹਾ। ਸੋ ਇਸ ਵੱਡੇ ਪੱਧਰ ਤੇ, ਕੌਮੀ ਪੱਧਰ ਤੇ ਇਹਨੂੰ ਮਨਾਇਆ ਜਾਣਾ ਚਾਹੀਦਾ। ਇਸ ਮੌਕੇ ਤੇ ਨਾਨਕਸ਼ਾਹੀ ਸਿੱਖ ਸੇਵਾ ਸੁਸਾਇਟੀ ਨੇ ਹੋਰ ਵੱਡਾ ਉਪਰਾਲਾ ਕੀਤਾ ਕਿ ਸਾਡੇ ਸਹਿਯੋਗ ਦੇ ਨਾਲ ਇੱਥੇ ਅੱਜ ਮਨੁੱਖਤਾ ਦੇ ਭਲੇ ਲਈ ਮਹਾਨ ਖੂਨਦਾਨ ਕੈਂਪ ਲਾਇਆ ਹੈ। ਇੱਥੇ ਜਿੰਨਾ ਵੀ ਖੂਨ ਇਕੱਤਰ ਕੀਤਾ ਜਾਣਾ ਹੈ, ਉਹ ਲੋੜਵੰਦਾਂ ਨੂੰ ਨਿਸ਼ਕਾਮ ਰੂਪ ਦੇ ਵਿੱਚ ਲੈ ਕੇ ਦਿੱਤਾ ਜਾਵੇਗਾ। ਇੱਥੇ ਦੀ ਸੰਗਤਾਂ ਨੂੰ punjab ਦੇ ਵਿੱਚ ਕਿਤੇ ਵੀ ਖੂਨ ਦੀ ਲੋੜ ਹੋਵੇ, ਉਹ ਨਾਨਕਸ਼ਾਹੀ ਸਿੱਖ ਸੇਵਾ ਸੁਸਾਇਟੀ ਦੇ ਸਮੁੱਚੀ ਟੀਮ ਦੇ ਨਾਲ ਸੰਪਰਕ ਕਰਕੇ ਕਿਸੇ ਵੀ ਤੁਸੀਂ ਲੋੜਵੰਦ ਦੀ ਜ਼ਿੰਦਗੀ ਬਚਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Punjab ਸਿੰਘ ਨਾਂ, ਵੱਡੇ ਘੁੰਮਣ ਮੇਰਾ ਪਿੰਡ ਆ। ਨਿਸ਼ਕਾਮ ਕੀਰਤਨ ਜਥੇ ਵਾਲੀ ਬੱਸ ਆ ਸਾਡੇ ਕੋਲ, ਉਹ ਬੱਸ ਚਲਾਉਣਾ ਮੈਂ। ਸੇਵਾ ਬਖਸ਼ੀ ਮਾਲਕ ਨੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ।
ਕੋਈ 14-15 ਵਾਰੀ ਹੋ ਗਿਆ ਨਾ, ਗਿਣਤੀ ਕੋਈ ਨਹੀਂ, ਵੱਧ ਹੀ ਹੋਊ, ਘੱਟ ਨਹੀਂ ਹੈਗਾ। ਵਧੀਆ, ਖੂਨ ਦੇਣ 'ਚ ਬਹੁਤ ਜ਼ਿਆਦਾ ਫਾਇਦੇ ਆ, ਬਹੁਤ ਵਧੀਆ ਗੱਲ ਆ। ਨਵਾਂ ਖੂਨ ਦੇਣ ਨਾਲ ਬੜੇ ਨਵੇਂ ਫਾਇਦੇ ਹੁੰਦੇ, ਨਵੇਂ ਸਰਕਲ ਬਣਦੇ, ਸਭ ਕੁਝ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕੇਵਲ ਸਿੰਘ, ਅਮਨਦੀਪ ਮੈਡੀਸਿਟੀ ਬਲੱਡ ਬੈਂਕ ਤੋਂ। ਹੁਣ ਤੋਂ 12 ਤੋਂ 14 ਜਣਿਆਂ ਨੇ ਖੂਨਦਾਨ ਕਰ ਦਿੱਤਾ ਵਾ। ਇਹਨਾਂ ਦਾ ਦਿੱਤਾ ਜਿਹੜਾ ਖੂਨ ਹੈ, ਇਹਨਾਂ ਦੇ ਸਾਰਿਆਂ ਦੇ ਬਲੱਡ ਬੈਂਕ ਦੇ ਵਿੱਚ ਜਾ ਕੇ ਟੈਸਟਿੰਗ ਹੋਏਗੀ ਪ੍ਰੋਪਰ, ਔਰ ਇਹ ਜਿਹੜਾ ਖੂਨ ਹੈ, ਰੋਡ ਐਕਸੀਡੈਂਟ, ਜਿੱਦਾਂ ਗਰਭਵਤੀ ਔਰਤਾਂ, ਉਹਨਾਂ ਨੂੰ ਮੁਹੱਈਆ ਕਰਵਾਇਆ ਜਾਏਗਾ। ਇਹਨਾਂ ਦਾ ਦਿੱਤਾ ਖੂਨ ਜਿਹੜਾ ਲੋਕਾਂ ਨੂੰ, ਜ਼ਰੂਰਤਮੰਦ ਲੋਕਾਂ ਦੇ ਕੰਮ ਆਵੇਗਾ। ਮੇਰੀ ਇਹੋ ਹੀ ਅਪੀਲ ਆ ਵੀ ਵੱਧ ਤੋਂ ਵੱਧ ਲੋਕੀ ਆ ਕੇ ਖੂਨਦਾਨ ਕਰੋ ਤਾਂ ਕਿ ਲੋਕਾਂ ਦੀਆਂ ਜਿਹੜੀਆਂ ਜ਼ਿੰਦਗੀਆਂ ਬਚਾ ਸਕੀਏ।